बस अड्डे ਤੇ ਆ ਕੇ ਰੁਕੀ ਤੇ ਕਨੈਕਟਰ ਦੀ ਨਜ਼ਰ ਪੁੰਜੇ ਪਏ ਪੁਰਾਣੇ ਜਿਹੇ ਬਟੂਏ ਤੇ ਜਾ ਪਈ ਅੰਦਰ ਥੋੜਾ ਜਿਹਾ ਭਾਂ ਇੱਕ ਪਰਚੀ ਤੇ ਦਰਬਾਰ ਸਾਹਿਬ ਦੀ ਫੋਟੋਜ਼ ਇਲਾਵਾ ਹੋਰ ਕੁਝ ਨਾ ਨਿਕਲਿਆ ਉਸ ਨੇ ਉੱਚੀ ਸਾਰੀ ਆਵਾਜ਼ ਦਿੱਤੀ ਬਈ ਕਿਸੇ ਦਾ ਡਿੱਗਿਆ ਹੋਇਆ ਬਟੂਆ ਲੱਭਾ ਏ ਨਿਸ਼ਾਨੀ ਦੱਸ ਕੇ ਲੈ ਜਾਓ ਡੰਡੇ ਦੇ ਆਸਰੇ ਤਰਦਾ ਹੋਇਆ ਇੱਕ ਬਜ਼ੁਰਗ ਅਗਾਹ ਨੂੰ ਆਇਆ ਆਖਣ ਲੱਗਾ ਪੁੱਤ ਇਹ ਬਟੂਆ ਮੇਰਾ ਹੀ ਹੈ ਪੈਸੇ ਤਾਂ ਥੋੜੇ ਹੀ ਨੇ ਪਰ ਅੰਦਰ ਜੇਬ ਵਿੱਚ ਦਰਬਾਰ ਸਾਹਿਬ ਦੀ ਇੱਕ ਫੋਟੋ ਜ਼ਰੂਰ ਹੈ ਪੈਸਿਆਂ ਨਾਲੋਂ ਉਹ ਫੋਟੋ ਮੇਰੇ ਲਈ ਕਿਤੇ ਜ਼ਿਆਦਾ ਕੀਮਤੀ ਹੈ ਕਨੈਕਟਰ ਕਹਿਣ ਲੱਗਾ ਬਜ਼ੁਰਗੋ ਫਿਰ ਤੇ ਸਾਬਤ ਕਰਨਾ ਪਊ ਕਿ ਇਹ ਬਟੂਆ ਤੁਹਾਡਾ ਹੀ ਹੈ ਇੰਜ ਦੀਆਂ ਫੋਟੋਆਂ ਤੇ ਅੱਜਕੱਲ ਹਰੇਕ ਦੇ ਬਟੂਆ ਵਿੱਚ ਲੱਗੀਆਂ ਮਿਲ ਜਾਣਗੀਆਂ ਬਜ਼ੁਰਗਾ ਨੇ ਲੰਮਾ ਸਾਰਾ ਸਾਲ ਆ ਉਸ ਨੂੰ ਕੋਲ ਠਾ ਕੇ ਆਖਣਾ ਸ਼ੁਰੂ ਕੀਤਾ ਪੁੱਤਰ ਗੱਲ ਥੋੜੀ ਲੰਮੀ ਹੈ ਪਰ ਧਿਆਨ ਨਾਲ ਸੁਣੀ ਨਿੱਕੇ ਹੁੰਦਿਆਂ ਇਹ ਬਟੂਆ ਇੱਕ ਵਾਰ ਮੇਰੇ ਬਾਪੂ ਜੀ ਨੇ ਮੱਸੀਆ ਦੇ ਮੇਲੇ ਵਿੱਚ ਲੈ ਕੇ ਦਿੱਤਾ ਸੀ ਆਖਣ ਲੱਗੇ ਸਨ ਪੋਤੇ ਨਿਸ਼ਾਨੀ ਹੈ ਮੇਰੀ ਇਸ ਨੂੰ ਕਦੇ ਗਵਾਈ ਨਾ ਉਹ ਰੋਜ਼ ਮੈਨੂੰ ਖਰਚਣ ਲਈ ਪੈਸੇ ਦਿੰਦੇ ਮੈਨੂੰ ਬੜਾ ਚੰਗਾ ਲੱਗਦਾ ਇੱਕ ਦਿਨ ਮੈਂ ਮੰਗ ਕੇ ਉਹਨਾਂ ਦੀ ਫੋਟੋ ਇਸ ਬਠੂਏ ਵਿੱਚ ਲਾ ਲਈ ਫਿਰ ਜਵਾਨ ਹੋਇਆ ਖੁੱਲੀ ਖੁਰਾਕ ਲਾਲ ਸੁਹਾ ਰੰਗ ਜਵਾਨੀ ਵਾਲਾ ਜੋਰ ਘੰਟੀਆਂ ਵੱਧੀ ਸ਼ੀਸ਼ੀਆ ਕੇ ਖੜਕੇ ਬਸ ਆਪਣੇ ਆਪ ਨੂੰ ਹੀ ਦੇਖਦਾ ਰਹਿੰਦਾ ਭੁਲੇਖਾ ਜਾ ਪੈ ਗਿਆ ਸੀ ਕਿ ਦੁਨੀਆ ਦਾ ਸਭ ਤੋਂ ਖੂਬਸੂਰਤ ਤੇ ਤਾਕਤਵਰ ਇਨਸਾਨ ਸ਼ਾਇਦ ਮੈਂ ਹੀ ਹਾਂ ਤੇ ਮੇਰੇ ਵਰਗਾ ਰੱਬ ਨੇ ਦੂਜਾ ਬਣਾਇਆ ਹੀ ਨਹੀਂ ਜਵਾਨੀ ਦੇ ਜੋਸ਼ ਵਿੱਚ ਇੱਕ ਦਿਨ ਬਾਪੂ ਜੀ ਦੀ ਫੋਟੋ ਕੱਢੀ ਤੇ ਆਪਣੀ ਲਾ ਲਈ ਕਰਦਿਆਂ ਵਿਆਹ ਕਰ ਦਿੱਤਾ ਬਹੁਤ ਸੋਣੀ ਬੌਟੀ ਵੇਖ ਕੇ ਸਰੂਰ ਜਿਹਾ ਚੜਿਆ ਰਹਿੰਦਾ ਇੱਕ ਦਿਨ ਆਪਣੀ ਫੋਟੋ ਕੱਢੀ ਤੇ ਆਪਣੀ ਬੌਟੀ ਦੀ ਲਾ ਲਈ ਫਿਰ ਪ੍ਰਮਾਤਮਾ ਨੇ ਇੱਕ ਸੋਹਣੇ ਜਿਹੇ ਪੁੱਤਰ ਦੀ ਦਾਤ ਝੋਲੀ ਵਿੱਚ ਪਾ ਦਿੱਤੀ ਘਟ ਘਟ ਪੂ ਤੋਂ ਉੱਚਾ ਹੋ ਕੇ ਤੁਰ ਲੱਗਿਆ ਜਵਾਨ ਹੁੰਦਾ ਪੁੱਤ ਵੇਖ ਕੇ ਇੱਕ ਦਿਨ ਵੋਟੀ ਦੀ ਫੋਟੋ ਵੀ ਕੱਢ ਦਿੱਤੀ ਤੇ ਪੁੱਤ ਦੀ ਫੋਟੋ ਬਡੂਏ ਵਿੱਚ ਲਾ ਲਈ ਫੇਰ ਸਮੇ ਦਾ ਚੱਕਰ ਚੱਲਿਆ ਜਵਾਨੀ ਵਾਲਾ ਜੋਰ ਜਾਂਦਾ ਰਿਹਾ ਬੇਬੇ ਬਾਪੂ ਵੀ ਤੁਰ ਗਏ ਤੇ ਕਰਵੜੀ ਵੀ ਇੱਕ ਨਾਮਰਦ ਬਿਮਾਰੀ ਕਰਕੇ ਸਦਾ ਲਈ ਮੇਰੇ ਤੋਂ ਵਿਛੜ ਗਈ ਫੇਰ ਹਾਲਾਤ ਨੇ ਮੋੜਾ ਕੱਟਿਆ ਫੇਰ ਹਾਲਾਤ ਨੇ ਮੋੜਾ ਕੱਟਿਆ ਜਿਹੜੇ ਪੁੱਤ ਤੇ ਐਨਾ ਮਾਣ ਸੀ ਇੱਕ ਦਿਨ ਸਾਰਾ ਕੁਝ ਆਪਣੇ ਨਾਂ ਲਵਾ ਕੇ ਮੈਨੂੰ ਕੱਲਾ ਛੱਡ ਕੇ ਆਪਣਾ ਟੱਬਰ ਲੈ ਕੇ ਦੂਜੇ ਸ਼ਹਿਰ ਜਾ ਕੇ ਵੱਸ ਗਿਆ ਜਾਂਦਿਆ ਆ ਗਿਆ ਬਾਪੂ ਮਗਰੇ ਨਾ ਮੀ ਕਰੇ ਕਲੇਸ਼ ਪੈਂਦਾ ਤੇ ਇਸ ਤਰ੍ਹਾਂ ਇੱਕ ਦਿਨ ਸਾਰਾ ਕੁਝ ਗਵਾ ਕੇ ਜਥੀਏ ਨਾਲ ਦਰਬਾਰ ਸਾਹਿਬ ਆ ਗਿਆ ਆਸਰਾ ਮਿਲ ਗਿਆ ਦਿਨੇ ਮੰਜੀ ਸਾਹਿਬ ਕਥਾ ਸੁਣਦਾ ਬਾਕੀ ਟਾਈਮ ਸੇਵਾ ਕਰਦਾ ਰਹਿੰਦਾ ਤੇ ਸ਼ਾਮੀ ਕਿਧਰੇ ਵੀ ਲੰਮਾ ਪੈ ਜਾਇਆ ਕਰਦਾ ਗੁਰੂ ਰਾਮਦਾਸ ਜੀ ਦੇ ਕਰ ਗਵਾਚਿਆ ਹੋਇਆ ਸਕੂਨ ਮਿਲ ਗਿਆ ਤੇ ਇੱਕ ਦਿਨ ਬਟੂਆ ਖਾਲੀ ਕਰ ਸਭ ਕੁਝ ਕੂੜੇਦਾਨ ਵਿੱਚ ਸੁੱਟ ਦਿੱਤਾ ਤੇ ਦਰਬਾਰ ਸਾਹਿਬ ਦੀ ਇਹ ਫੋਟੋ ਅੰਦਰ ਲਾ ਲਈ ਉਸ ਦਿਨ ਤੋਂ ਮਗਰੋਂ ਮੈਂ ਤੇ ਮੇਰਾ ਦਰਬਾਰ ਸਾਹਿਬ ਜ਼ਿੰਦਗੀ ਦੀ ਗੱਡੀ ਬਸ ਇੰਜ ਹੀ ਤੁਰ ਜਾਂਦੀ ਹੈ ਹੁਣ ਇਹੋ ਮੇਰੀ ਵਸੀਅਤ ਹੈ ਅੰਦ੍ਰਿਕ ਪਰਤੀਵਿਲੇਖ ਕੇ ਪਾਈ ਹੈ ਕਿ ਜਿਸ ਦਿਨੇ ਸਰੀਰ ਪੰਜ ਭੂਤਕ ਅਗਨਪੇਟ ਕਰਨ ਦਾ ਵੇਲਾ ਆਵੇ ਇਹ ਬੜੂਆ ਵੀ ਸਣੇ ਫੋਟੋ ਮੇਰੇ ਨਾਲ ਹੀ ਅਗਨਪੇਟ ਕੀਤਾ ਜਾਵੇ ਕਈ ਵਾਰੀ ਪਿੰਡ ਗੇੜਾ ਮਾਰ ਚਾਈਦਾ ਹੈ ਅਤੀਤ ਅਤੇ ਯਾਰਾਂ ਦੋਸਤਾਂ ਨਾਲ ਦਿਲ ਹਾਲਾ ਕਰ ਲੀਦਾ ਹੈ ਤੇ ਕਈ ਵਾਰ ਦੂਰ ਨੇੜੇ ਗਏ ਦਾ ਜੀ ਕਰੇ ਤੇ ਫੋਟੋ ਕੱਢ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਦੇ ਨੇ ਬੁੱਤ ਬਣਿਆ ਕਨੈਕਟਰ ਨੇ ਬਜ਼ੁਰਗ ਦੀ ਸਾਰੀ ਵਿਥਿਆ ਸੁਣੀ ਤੇ ਬਟਵਾ ਮੋੜ ਦਿੱਤਾ ਬਜ਼ੁਰਗਾ ਨੂੰ ਕਲਾਵੇ ਵਿੱਚ ਲੈ ਕੇ ਚੋਰੀ-ਚੋਰੀ ਆਪਣੇ ਹੰਜੂ ਪੁੰਝੇ ਤੇ ਫਤਿਹ ਬੁਲਾ ਦਿੱਤੀ ਦਿਵਾਵਾਵਾਂ ਦਿੰਦੇ ਬਾਪੂ ਹਣੀ ਆਪਣੇ ਪਿੰਡ ਵਾਲੇ ਰਾਣ ਹੋਤਰੇ ਥੋੜੀ ਧਿਰ ਬਾਅਦ ਡਰਾਈਵਰ ਦੀ ਨਜ਼ਰ ਜਦੋਂ ਕਲੰਡਰਾਂ ਕਾਪੀਆਂ ਦੀ ਰੇੜੀ ਤੇ ਪਈ ਤਾਂ ਪ੍ਰਿਆਪੀਤਾ ਕੋਲ ਖਲੋਤੇ ਕਨੈਕਟਰ ਦੇ ਗਲ ਪੈ ਗਿਆ ਆਖਣ ਲੱਗਾ ਬਾਊ ਪਰਿਵਸਤੀਆਂ ਸਵਾਰੀਆਂ ਕਦੇ ਨਹੀਂ ਉੱਡਕੀ ਜਾਂਦੀਆਂ ਨੇ ਤੂੰ ਪਤਾ ਨਹੀਂ ਇੱਥੇ ਕਿਹੜੀ ਗਵਾਚੀ ਸ਼ਹਿ ਲੱਭੀ ਜਾਂਦਾ ਹੈ ਤੇ ਉਸ ਦੀ ਗੱਲ ਨੂੰ ਨજર ਅੰਦਾਜ਼ ਕਰਦਾ ਹੈ ਕਨੈਕਟਰ ਅਜੇ ਵੀ ਉੱਥੇ ਖਲੋਤਾ ਇੰਨੀ ਗੱਲ ਆਖੇ ਜਾ ਰਿਹਾ ਸੀ ਭਰਾਵਾ ਧਿਆਨ ਨਾਲ ਲੱਭ ਦਰਬਾਰ ਸਾਹਿਬ ਦੀ ਇੱਕ ਫੋਟੋ ਤੇ ਹੋਣੀ ਹੈ ਤੇਰੇ ਕੋਲ ਵੀਰ ਬਣ ਕੇ ਮੈਨੂੰ ਦੇ ਦੇ ਪਤਾ ਨਹੀਂ ਕਿਉਂ ਹੁਣ ਮੈਨੂੰ ਖਾਲੀ ਬਟੂਏ ਤੋਂ ਡਰ ਜਿਆਉਣ ਲੱਗ ਪਿਆ ਹੈ ਧੰਨਵਾਦ ਜੀ ਮੋਹ ਵਿੱਚ ਫਸਿਆ ਬੰਦਾ ਰੱਬ ਨੂੰ ਭੁਲਾ ਕੇ ਫਿੱਕੀ ਜੀ ਖੁਸ਼ੀ ਦੇ ਮਗਰ ਭੱਜਿਆ ਫਿਰਦਾ ਹੈ ਪਰ ਜੋ ਅਨੰਤ ਜੋ ਸਕੂਨ ਪਰਮਾਤਮਾ ਦੇ ਰਾਹ ਤੇ ਆਉਂਦਾ ਹੈ ਉਹੀ ਜ਼ਿੰਦਗੀ ਦੀ ਅਸਲੀ ਖੁਸ਼ੀ ਹੈ ਧੰਨਵਾਦ ਜੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਜੀ ਹੋ ਸਕੇ ਤਾਂ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਜੀ ਧੰਨਵਾਦ